ਆੰਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਵੱਲੋਂ 올 ਇੰਡੀਅਨ ਫੈਡਰੇਸ਼ਨ ਦੇ ਸੱਦੇ ਤੇ ਆੰਗਣਵਾੜੀ ਵਰਕਰਾਂ ਦੇ ਹੈਲਪਰਾਂ ਨੇ ਇਕੱਠੇ ਹੋ ਕੇ ਆਪਣੀ ਹੱਕੀ ਮੰਗਾਂ ਲਈ ਡੀਸੀ ਦਫਤਰ ਫਤਿਹਗੜ੍ਹ ਸਾਹਿਬ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਸੁਭਾ ਪ੍ਰਧਾਨ ਹਰਜੀਤ ਕੋਰ ਪੰਡਰੋਲਾ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਆਪਣੀਆਂ ਬਹੁਤ ਸਮੇਂ ਤੋਂ ਲਟਕ ਰੀਆਂ ਮੰਗਾਂ ਦੇ ਹੱਕ ਲਈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਉਹਨਾਂ ਨੇ ਕਿਹਾ ਕਿ ਮਹਿਲਾ ਦੇਵ ਬਾਲ ਵਿਕਾਸ ਮੰਤਰਾਲੇ ਦੇ ਆਈ ਸੀ ਡੀ ਐਸ ਯੋਜਨਾ ਤੇ 50 ਸਾਲ ਪੂਰੇ ਹੋ ਗਏ ਨੇ ਪਰ ਸਰਕਾਰ ਨੇ ਸਿਰਫ ਆਈ ਸੀ ਡੀ ਸੀ ਯੋਜਨਾ ਨੂੰ ਅਣਗੋਲਿਆ ਨਹੀਂ ਕੀਤਾ ਬਲਕਿ ਆਂਗਣਵਾੜੀ ਵਰਕਰ ਹੈਲਪਰਾਂ ਦੇ ਯੋਗਦਾਨ ਨੂੰ ਵੀ ਅੰਟੀਨਾ ਕੀਤਾ ਹੈ ਤੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਦੱਸਿਆ ਆਓ ਸੁਣਦੇ ਹਾਂ What okay, ਅੱਜ ਜਿਹੜੀ ਸਾਡੀ ਆਲ ਇੰਡੀਆ ਦੇ ਕਾਲ ਹੈ ਤੇ ਜਿਹੜੀ ਸਾਡੀ ਆਈਸੀਜੀਐਸ ਅੱਜ ਬਾਲ ਦਿਵਸ ਆ ਕਿਉਂਕਿ ਸਾਡੇ ਆਂਗਣਵਾੜੀ ਸੈਂਟਰਾਂ 'ਚ ਛੋਟੇ-ਛੋਟੇ ਜਿਹੜੇ ਬੱਚੇ ਨੇ ਉਹ ਆਉਂਦੇ ਨੇ ਪਰ ਪੰਜਾਬ ਦੀ ਸਰਕਾਰ ਨੇ ਸਾਡੇ ਛੋਟੇ-ਛੋਟੇ ਬੱਚੇ ਜਿਹੜੇ ਕਿ ਅਸੀਂ ਆਪਣੀ ਗੋਦਿਆਂ 'ਚ ਪਠਾਪਠਾ ਕੇ ਤੇ ਅਸੀਂ ਉਹਨਾਂ ਦੀ ਪਾਲਣ-ਪੋਸ਼ਣ ਕੀਤੀ ਆ ਤੇ ਪਰ ਪੰਜਾਬ ਦੀ ਸਰਕਾਰ ਨੇ ਕਿਸੇ ਹੋਸਟੇਲ ਦੇ ਵਿੱਚ ਨਹੀਂ ਵੀ ਜਿਨ੍ਹਾਂ ਨੇ ਜਿਹੜੇ-ਜਿਹੜੇ ਬੱਚੇ ਆ ਉਹ ਪ੍ਰਾਇਮਰੀ ਸਕੂਲਾਂ 'ਚ ਭੇਜਿਆ ਸਿਰਫ ਸਾਡੇ ਪੰਜਾਬ ਦੀ ਸਰਕਾਰ ਨੇ ਬੱਚੇ ਆਂਗਣਵਾੜੀ ਸੈਂਟਰਾਂ ਨੂੰ ਪ੍ਰਾਇਮਰੀ ਸਕੂਲਾਂ 'ਚ ਭੇਜਦਾ ਅੱਜ ਅਸੀਂ ਆਪਣਾ ਉਹ ਬਾਲ ਦਿਵਸ ਮਨਾ ਰਹੇ ਆ ਤੋ ਕਿ ਪੰਜਾਬ ਦੀ ਸਰਕਾਰ ਆ ਕੈਨੀ ਕੋਸ਼ਾ ਕਮੌਨੀ ਕੋਸ਼ਾ ਤੇ ਇਸ ਕਰਕੇ ਸਾਡੀ ਅੱਜ ਆਲ ਇੰਡੀਆ ਦੀ ਕਾਲ ਸੀਗੀ ਤੇ ਅਸੀਂ ਜਿਹੜੀ ਪੰਜਾਬ ਸੈਂਟਰ ਦੀ ਸਰਕਾਰ ਹੈ ਜਿਹੜੀ ਮੋਦੀ ਸਰਕਾਰ ਹੈ ਉਹ ਵੱਡੇ ਵੱਡੇ ਵਾਅਦੇ ਕੀਤੇ ਸੀ ਉਸ ਨੇ ਵੀ ਆਂਗਣ ਵੜੀ ਵਰਕਰਾਂ ਨੂੰ ਅਸੀਂ ਪੱਕੇ ਕਰਾਂਗੇ ਤੇ ਆਂਗਣ ਵੜੀ ਵਰਕਰਾਂ ਦੇ ਅਸੀਂ ਰੈਗੂਲਰ ਕਰਾਂਗੇ ਤੇ ਪੈਨਸ਼ਨ ਸਕੀਮ ਲਾਗੂ ਕਰਾਂਗੇ ਤੇ ਮੋਦੀ ਸਰਕਾਰ ਨੇ ਕੋਈ ਵੀ ਸਾਡੀ ਨਾਲ ਲਾਡ ਡਬਲ ਮਾਨ ਪੱਤੇ ਦੀ ਵਾਦਾ ਕੀਤਾ ਨਾ ਹੀ ਸਾਨੂੰ ਪੈਨਸ਼ਨ ਦਿੱਤੀ ਹੈ ਰਹੀ ਗੱਲ ਹੈ ਪੰਜਾਬ ਦੀ ਸਰਕਾਰ ਦੀ ਅ ਕੱਲ ਸਾਡੀ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ ਐਫਆਰਐਸ ਨੂੰ ਲੈ ਕੇ ਤੇ ਉਹਦੇ ਵਿੱਚ ਸਾਨੂੰ ਮੋਬਾਈਲ ਦੇਣੇ ਸੀਗੇ ਪੰਜਾਬ ਦੀ ਸਰਕਾਰ ਨੇ 2019 ਤੋਂ ਜਿਹੜਾ ਸਾਡਾ ਐਫਆਰਐਸ ਚੱਲ ਰਿਹਾ ਤੇ ਉਹਨਾਂ ਅਸੀਂ ਜਿਹੜੀ ਫੀਡ ਹੈ ਉਹ ਅਸੀਂ ਉਹਨਾਂ ਦੀ ਫੋਟੋ ਖਿੱਚ ਕੇ ਤਾਂ ਅਸੀਂ ਫੀਡ ਦੇਣੀ ਆ ਅਸੀਂ ਉਹਨਾਂ ਨੂੰ ਕਿਹਾ ਵੀ ਪਹਿਲੀ ਗੱਲ ਤਾਂ ਮਾਵਾ ਕੋਲੇ ਫੋਨ ਹੋਣਾ ਚਾਹੀਦਾ ਤਾਂ ਹੀ ਉਹ ਆਰਟੀਪੀ ਦੇਣਗੇ ਤੇ ਨਾਲ ਹੀ ਹੈਗਾ ਸਾਡੀ ਆਂਗੜਵਾੜੀ ਵਰਕਰਾਂ ਨੂੰ ਜਿਹੜਾ ਨਗੂਨੇ ਜਾਂ ਮਾਨ ਪੱਤਾ ਮਿਲਦਾ ਉਹਦੇ ਵਿੱਚ ਜਿਹੜੇ ਫੋਨ ਆਸੀਂ ਆਪਣੇ ਫੋਨਾਂ ਤੇ ਕੰਮ ਕਰ ਰਹੇ ਆ 2019 ਤੋਂ ਸਾਨੂੰ ਮੋਬਾਈਲ ਦਿੱਤੇ ਜਾਣ ਪਰ ਅਜੇ ਤੱਕ ਵੀ ਵਾਰ-ਵਾਰ ਇਹੀ ਆਈ ਜਾ ਰਿਹਾ ਪੰਜਾਬ ਦੀ ਸਰਕਾਰ ਦਾ ਵੀ ਅਸੀਂ ਟੈਂਡਰ ਲਾਏ ਸੀ ਜੀ ਇਹ ਟੈਂਡਰ ਜਿਹੜੇ ਨੇ ਉਹ ਲੱਗੇ ਨਹੀਂ ਜੀ ਐਂ ਦੇ ਦੋ ਜੀ ਵੀ ਜਿਹੜੇ ਡਾਟਾ ਨਹੀਂ ਦਿੱਤਾ ਜਾ ਰਿਹਾ ਤੇ ਨਾਲ ਹੀ ਅਸੀਂ ਕਿਹਾ ਸੀ ਵੀ ਤੁਸੀਂ ਵਾਅਦਾ ਕੀਤਾ ਸੀ ਪੰਜਾਬ ਦੀ ਸਰਕਾਰ ਨੇ ਵੀ ਅਸੀਂ ਸਾਡੀ ਸਰਕਾਰਾ ਜੀ ਡਬਲ ਮਾਨ ਪੱਕਾ ਕਰਾਂਗੇ ਕੱਲ ਵੀ ਅਸੀਂ ਮੰਤਰੀ ਸਾਹਿਬ ਨੂੰ ਕਿਹਾ ਵੀ ਹੁਣ ਤਾਂ ਸਾਡੇ 3 ਸਾਲ ਜਿਹੜੇ ਚਲੇ ਗਏ ਨੇ ਕਦੋਂ ਤੁਸੀਂ ਮਾਨ ਪੱਕੇ ਤੇ ਵਾਅਦਾ ਕਰੋਗੇ ਉਹ ਕਦੋਂ ਕਰਾਂਗੇ ਵੀ ਸਾਡੇ ਨੋਟਿਸ 'ਚ ਹੈਗਾ ਅਸੀਂ ਕਹਿੰਦਾ ਸਾਨੂੰ ਪਤਾ ਵੀ ਜਾਂਦੇ ਹੋਏ ਤੁਸੀਂ ਕੁਝ ਨਾ ਕੁਝ ਕਰੋਗੇ ਬਈ ਉਹ ਤੇ ਇਸ ਗੱਲ ਤੋਂ ਜਿਹੜੇ ਉਹ ਹੱਸਪੇ ਤੇ ਨਾਲ ਹੀ ਜਿਹੜਾ ਸਾਡੀ ਗ੍ਰੈਸਟੀ ਦਾ ਵੀ ਸਾਡੀ ਆਂਗਣਵਾੜੀ ਵਰਕਰ ਹੈ ਜਿਹੜੇ ਰਿਟਾਇਰ ਹੋ ਗਿਆ ਸਾਡੀ ਹੈਲਪਰ ਰਿਟਾਇਰ ਹੋ ਗਿਆ ਉਹਨੂੰ ਗੈਸਟੀ ਦਿੱਤੀ ਜਾਵੇ ਉਹਨਾਂ ਨੇ ਕਿਹਾ ਜੀ ਕੈਬਿਨਟ ਦੀ ਮੀਟਿੰਗ ਦੇ ਵਿੱਚ ਇਹ ਡਿਸੀਜਨ ਅਸੀਂ ਕਰਦਾਂਗੇ ਤੇ ਐਫ ਆਰਐਸ ਨੂੰ ਲੈ ਕੇ ਜਿਹੜੀ ਸਾਡੀ ਸਟੈਕ ਸੀਗੀ ਇੱਕ ਮਹੀਨਾ ਸਾਡੀ ਸਟੈਕ ਚੱਲੀ ਆ ਉਹ ਅਸੀਂ ਕੋਲ ਦਿੱਤੀ ਆ ਤਾਂ ਕਿ ਸਾਡੀ ਵਰਕਰਾਂ ਦਾ ਜਿਹੜਾ ਨੁਕਸਾਨ ਨਾ ਹੋਵੇ ਜੇਕਰ ਅਸੀਂ ਇਹ ਵੀ ਕਾਲਾ ਮੰਤਰੀ ਸਾਹਿਬ ਨੂੰ ਕਿਹਾ ਵੀ ਜੇਕਰ ਸਾਡੀਆਂ ਡਿਮਾਂਡਾਂ ਜਿਹੜੀਆਂ ਹੈਗੀਆਂ ਨੇ ਜੇ ਸਾਡੀ ਜਿਹੜੀ ਅੰਗਣਵੜੀ ਵਰਕਰ ਦੀ ਹੈ ਜਿਹੜੀ ਇਪਰਿਮੈਂਟ ਕਟੜ ਦੀ ਗੱਲ ਕੀਤੀ ਆ ਹੈਲਪਰਾਂ ਦੀ ਭਰਤੀ ਦੀ ਗੱਲ ਕੀਤੀ ਆ ਜਿਹੜੀ ਹੈਲਪਰਾਂ ਪਰਤੀ ਦੀ ਹੋ ਰਹੀ ਆ ਉਹ 16 ਤਰੀਕ ਨੂੰ ਕਦੇ ਅਸਟੀਅਰਪੋਟਮੈਂਟ ਦੇ ਰਹੇ ਆ ਅਸੀਂ ਕਹਿ ਵੀ ਜੇਕਰ ਇਹ ਮੰਗਾ ਸਾਡੀਆਂ ਦਸ ਦੇਣ ਦੇ ਅੰਦਰ ਨਾਲ ਮੰਨਿਆ ਤੇ ਅਸੀਂ ਅਗਲਾ ਤਿੱਖਾ ਸੰਘਰਸ਼ ਕਰਾਂਗੇ